ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਇੱਕ ਵਾਰ ਫਿਰ ਅਸੀਂ ਪਰਮੇਸ਼ਰ ਦੇ ਵਚਨਾਂ ਨੂੰ ਸਿੱਖਣ ਦੇ ਲਈ ਜਾ ਰਹੇ ਹਾਂ। ਅੱਜ ਦੇ ਧਿਆਨ ਦੇ ਲਈ ਅਸੀਂ ਪੜ੍ਹਾਂਗੇ ਕਹਾਉਤਾਂ ਦੀ ਕਿਤਾਬ, ਉਸ ਦਾ 31 ਅਧਿਆਇ, ਉਸ ਦਾ 10 ਵਚਨ। ਇੱਥੇ ਲਿਖਿਆ, ਪਤਵੰਤੀ ਇਸਤਰੀ ਕਿਹਨੂੰ ਮਿਲਦੀ ਹੈ? ਅੱਜ ਅਸੀਂ ਵਚਨ ਦੇ ਵਿੱਚੋਂ ਇੱਕ ਪਤਵੰਤੀ ਇਸਤਰੀ ਦੇ ਬਾਰੇ ਜਾਣਾਂਗੇ, ਜਿਸ ਦੇ ਬਾਰੇ ਲੋਕ ਜਾਣਦੇ ਆ ਕਿ ਪਤਵੰਤੀ ਇਸਤਰੀ ਆ, ਔਰ ਲੋਕ ਕਿਉਂ ਇਸ ਤਰ੍ਹਾਂ ਕਹਿ ਰਹੇ ਆ, ਉਹ ਇਸਤਰੀ ਕੌਣ ਆ। ਆਈਏ ਇਹ ਜਾਣਨ ਦੇ ਲਈ ਅਸੀਂ ਪੜ੍ਹਾਂਗੇ ਰੂਥ ਦੀ ਕਿਤਾਬ, ਉਸ ਦਾ 3 ਅਧਿਆਇ, ਉਸ ਦਾ 11 ਵਚਨ। ਇੱਥੇ ਅਸੀਂ ਪੜ੍ਹਦੇ, ਬੋਜ਼ ਨਾਂ ਦਾ ਵਿਅਕਤੀ ਜਿਹੜਾ ਏ, ਉਹ ਰੂਥ ਦੇ ਬਾਰੇ ਕਹਿ ਰਿਹਾ ਹੈ ਕਿ ਮੇਰੇ ਨਗਰ ਦੇ ਸਾਰੇ ਲੋਕ ਜਾਣਦੇ ਆ ਕਿ ਤੂੰ ਭਲੀ ਇਸਤਰੀ ਆ। ਹਿੰਦੀ ਦੇ ਵਿੱਚ ਇਹ ਵਚਨ ਸਾਨੂੰ ਸੇਮ ਲਿਖਿਆ ਮਿਲੇਗਾ ਕਿ ਤੂੰ ਭਲੀ ਇਸਤਰੀ ਆ। ਰੂਥ ਕੌਣ ਸੀ, ਇਹ ਜਾਣਨ ਤੋਂ ਪਹਿਲਾਂ ਅਸੀਂ ਜਾਣਾਂਗੇ ਉਸ ਪਰਿਵਾਰ ਦੇ ਬਾਰੇ, ਜਿਸ ਪਰਿਵਾਰ ਦੇ ਵਿੱਚ ਰੂਥ ਦੀ ਸ਼ਾਦੀ ਹੋਈ ਸੀ, ਉਹ ਪਰਿਵਾਰ ਕਿੱਥੇ ਰਹਿੰਦਾ ਸੀ। ਆਈਏ ਅਸੀਂ ਪੜ੍ਹਾਂਗੇ ਰੂਥ ਦੀ ਕਿਤਾਬ, ਉਸ ਦਾ 1 ਅਧਿਆਇ, 1 ਤੋਂ ਲੈ ਕੇ 3 ਵਚਨ। ਇੱਥੇ ਲਿਖਿਆ, ਅਲੀਮਲਕ ਨਾਮ ਦਾ ਵਿਅਕਤੀ ਆ, ਉਸ ਦੀ ਪਤਨੀ ਦਾ ਨਾਮ ਆ ਨੋਮੀ, ਔਰ ਉਹਨਾਂ ਦੇ ਦੋ ਪੁੱਤਰ ਆ, ਮਹਿਲੋਨ ਤੇ ਕਲਿਓਨ। ਇਹ ਪਰਿਵਾਰ ਜਿਹੜਾ ਏ, ਯਹੂਦਾ ਦੇ ਬੈਤਲਹਮ ਵਿੱਚ ਰਹਿੰਦਾ ਏ, ਜਾਂ ਮੈਂ ਸੌਖੇ ਤਰੀਕੇ ਨਾਲ ਆਖਾਂ ਤਾਂ ਇਸਰਾਈਲ ਵਿੱਚ ਰਹਿੰਦਾ ਹੈ। ਔਰ ਸਮਾਂ ਅਜਿਹਾ ਆਇਆ ਕਿ ਇਸ ਦੇਸ਼ ਦੇ ਵਿੱਚ ਕਾਲ ਪੈ ਗਿਆ। ਇਹ ਨਿਆਂਇਆਂ ਦਾ ਸਮਾਂ ਸੀ, ਨਿਆਂਈ ਲੋਕ ਉਦੋਂ ਰਾਜ ਕਰਦੇ ਸੀ। ਜਦ ਕਾਲ ਪੈ ਗਿਆ ਤੇ ਅਲੀਮਲਕ ਨੇ ਫੈਸਲਾ ਲਿਆ ਕਿ ਉਹ ਆਪਣੇ ਪਰਿਵਾਰ ਨੂੰ ਲੈ ਕੇ ਮੋਆਬ ਦੇ ਦੇਸ਼ ਵਿੱਚ ਜਾ ਕੇ ਰਵੇਗਾ। ਹਿੰਦੀ 'ਚ ਪੜ੍ਹੀਏ ਤਾਂ ਉੱਥੇ ਲਿਖਿਆ ਕਿ ਪਰਦੇਸੀ ਹੋਣ ਦੇ ਲਈ ਗਏ ਸੀ, ਭਾਵ ਪੱਕਾ ਰਹਿਣ ਦੇ ਲਈ ਨਹੀਂ ਗਏ ਸੀ, ਥੋੜ੍ਹੇ ਸਮੇਂ ਦੇ ਲਈ ਗਏ ਸੀ। ਮੋਆਬ ਦੇਸ਼ ਕਿਹੜਾ ਦੇਸ਼ ਆ? ਜਦੋਂ ਅਸੀਂ ਉਤਪਤੀ ਦੀ ਕਿਤਾਬ, ਉਸ ਦਾ 19 ਅਧਿਆਏ, ਉਸ ਦਾ 36 ਤੇ 37 ਵਚਨ ਪੜ੍ਹਦੇ ਹਾਂ ਤੇ ਸਾਨੂੰ ਪਤਾ ਲੱਗਦਾ ਹੈ ਕਿ ਲੂਤ ਔਰ ਉਹਦੀਆਂ ਧੀਆਂ ਤੋਂ ਜੋ ਵੰਸ਼ ਅੱਗੇ ਵਧੀ, ਉਹ ਮੋਆਬ ਜਾਤੀ ਦੇ ਨਾਂ ਨਾਲ ਜਾਣੇ ਜਾਣ ਲੱਗੇ। ਸੋ ਇਹ ਜਦ ਉੱਥੇ ਜਾ ਕੇ ਰਹੇ ਤੇ ਸਮਾਂ ਥੋੜ੍ਹਾ ਜਿਹਾ ਬੀਤਿਆ ਤੇ ਨੋਮੀ ਦੇ ਪਤੀ ਅਲੀਮਲਕ ਦੀ ਮੌਤ ਹੋ ਗਈ। ਔਰ ਸੋ ਥੋੜ੍ਹਾ ਸਮਾਂ ਅੱਗੇ ਲੰਘਿਆ ਤਾਂ ਮਹਿਲੋਨ ਤੇ ਕਲਿਓਨ ਨੇ ਮੁਆਬਣ ਇਸਤਰੀਆਂ ਦੇ ਨਾਲ ਵਿਆਹ ਕਰ ਲਏ। ਇਹ ਕੰਮ ਵੀ ਉਹਨਾਂ ਨੇ ਪਰਮੇਸ਼ਰ ਦੇ ਵਚਨ ਦੇ ਖਿਲਾਫ ਕੀਤਾ, ਕਿਉਂਕਿ ਮੂਸਾ ਦੇ ਦੁਆਰਾ ਇਸਰਾਈਲੀਆਂ ਨੂੰ ਇਹ ਬਿਵਸਥਾ ਦਿੱਤੀ ਗਈ ਸੀ ਕਿ ਨਾ ਤੇ ਪਰਾਈਆਂ ਜਾਤੀਆਂ ਵਿੱਚੋਂ ਧੀਆਂ ਲੈਣੀਆਂ ਤੇ ਨਾ ਹੀ ਆਪਣੀਆਂ ਧੀਆਂ ਉਹਨਾਂ ਨੂੰ ਦੇਣੀਆਂ। ਸੋ 10 ਕੁ ਵਰ੍ਹੇ ਜਦ ਇਹ ਉੱਥੇ ਰਹੇ ਤੇ ਮਹਿਲੋਨ ਤੇ ਕਲਿਓਨ ਦੀ ਵੀ ਮੌਤ ਹੋ ਗਈ। ਨੌਮੀ ਦੀ ਜ਼ਿੰਦਗੀ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟਿਆ। ਦੁੱਖਾਂ ਨੇ ਨੌਮੀ ਦੀ ਜ਼ਿੰਦਗੀ ਦੇ ਵਿੱਚ ਦਸਤਕ ਦਿੱਤਾ। ਦੁੱਖਾਂ ਦੇ ਵਿੱਚ ਚੱਲਦਿਆਂ ਹੀ ਇੱਕ ਦਿਨ ਨੌਮੀ ਨੂੰ ਖਬਰ ਮਿਲੀ ਕਿ ਪਰਮੇਸ਼ਰ ਨੇ ਆਪਣੇ ਲੋਕਾਂ ਦਾ ਧਿਆਨ ਕੀਤਾ ਹੈ ਔਰ ਉਹਨਾਂ ਨੂੰ ਰੋਟੀ ਦਿੱਤੀ ਹੈ। ਤਾਂ ਨੌਮੀ ਨੇ ਫੈਸਲਾ ਲਿਆ ਕਿ ਉਹ ਬੈਤਲਹਮ ਵਾਪਸ ਮੁੜੇਗੀ। ਉਹ ਆਪਣੀਆਂ ਦੋਹਾਂ ਨੂੰਹਾਂ ਨੂੰ ਨਾਲ ਲੈ ਕੇ ਮੋਆਬ ਦੇ ਦੇਸ਼ੋਂ ਨਿਕਲ ਪਈ।
ਜਦ ਥੋੜ੍ਹਾ ਪੈਂਡਾ ਕੀਤਾ ਤਾਂ ਰਸਤੇ ਵਿੱਚ ਨਾਉਮੀ ਨੇ ਆਪਣੀਆਂ ਨੂੰਹਾਂ ਨੂੰ ਵਾਪਸ ਮੁੜਨ ਦੇ ਲਈ ਆਖਿਆ ਔਰ ਉਸਨੇ ਆਖਿਆ ਕਿ ਮੇਰੇ ਕੋਲ ਕੁਝ ਵੀ ਨਹੀਂ ਜੋ ਮੈਂ ਤੁਹਾਨੂੰ ਦੇ ਸਕਾਂ, ਜਾਂ ਮੇਰੇ ਕੋਲ ਹੋਰ ਪੁੱਤਰ ਨਹੀਂ ਆ ਜਿਨ੍ਹਾਂ ਨਾਲ ਤੁਸੀਂ ਵਿਆਹੀਆਂ ਜਾਓ ਔਰ ਆਪਣੀ ਜ਼ਿੰਦਗੀ ਤੁਸੀਂ ਖੁਸ਼ੀ ਨਾਲ ਬਤੀਤ ਕਰ ਸਕੋ। ਸੋ ਇਸ ਤੋਂ ਚੰਗਾ ਕਿ ਤੁਸੀਂ ਆਪਣੇ ਦੇਸ਼ ਨੂੰ, ਆਪਣੇ ਪਰਿਵਾਰ ਨੂੰ ਵਾਪਸ ਮੁੜ ਜਾਓ। ਬਾਰ-ਬਾਰ ਨਾਉਮੀ ਨੇ ਉਹਨਾਂ ਨੂੰ ਇਹ ਗੱਲਾਂ ਆਖੀਆਂ ਔਰ ਜਦ ਇਹ ਗੱਲਾਂ ਕਰਦੀ ਸੀ ਤਾਂ ਉਸਨੇ ਆਪਣੇ ਨੂੰਹਾਂ ਨੂੰ ਚੁੰਮਿਆ ਔਰ ਉਹ ਉੱਚੀ ਉੱਚੀ ਰੋਈਆਂ। ਬਾਰ-ਬਾਰ ਜਦੋਂ ਇਹੀ ਸ਼ਬਦ ਉਹਨਾਂ ਨੂੰ ਕਹਿ ਰਹੀ ਆ ਤਾਂ ਉਹ ਮੁੜਨ ਦੇ ਲਈ ਇਨਕਾਰ ਕਰ ਰਹੀ ਆ। ਫਿਰ ਨਾਉਮੀ ਨੇ ਆਖਿਆ ਤਾਂ ਆਰਪਾ ਨੇ ਆਪਣੀ ਸੱਸ ਨੂੰ ਚੁੰਮਿਆ ਔਰ ਵਾਪਸ ਮੁੜ ਗਈ, ਲੇਕਿਨ ਰੂਥ ਜਿਹੜੀ ਆ ਉਸਨੇ ਨਾ ਮੁੜਨ ਦੀ ਜ਼ਿੱਦ ਕੀਤੀ ਔਰ ਰੂਥ ਨੇ ਆਖਿਆ ਕਿ ਮੈਂ ਵਾਪਸ ਨਹੀਂ ਮੁੜਾਂਗੀ, ਮੈਂ ਤੇਰੇ ਨਾਲ ਹੀ ਜਾਵਾਂਗੀ। ਤੇਰਾ ਪਰਮੇਸ਼ਵਰ ਮੇਰਾ ਪਰਮੇਸ਼ਵਰ, ਤੇਰੇ ਲੋਕ ਮੇਰੇ ਲੋਕ ਹੋਣਗੇ। ਹੁਣ ਹੋਰ ਕੋਈ ਚੀਜ਼ ਨਹੀਂ ਆ ਜਿਹੜੀ ਮੈਨੂੰ ਤੇਰੇ ਤੋਂ ਵੱਖ ਕਰ ਸਕੇ, ਕੇਵਲ ਮੌਤ ਹੀ ਮੈਨੂੰ ਤੇਰੇ ਤੋਂ ਵੱਖ ਕਰ ਸਕਦੀ ਆ। ਇੱਥੇ ਅਸੀਂ ਨਾਉਮੀ ਤੇ ਰੂਥ ਦਾ ਪਿਆਰ ਦੇਖਦੇ ਹਾਂ, ਨੂੰਹ ਸੱਸ ਦੇ ਪ੍ਰੇਮ ਨੂੰ ਦੇਖਦੇ ਹਾਂ। ਜ਼ਰੂਰ ਹੀ ਨਾਉਮੀ ਨੇ ਆਪਣੀਆਂ ਨੂੰਹਾਂ ਨੂੰ ਚੰਗਾ ਨਮੂਨਾ ਦਿੱਤਾ ਹੋਵੇਗਾ। ਨਾਉਮੀ ਇੱਕ ਸਹਿਣਸ਼ੀਲਤਾ ਵਾਲੀ ਔਰਤ ਹੋਵੇਗੀ, ਪਰਮੇਸ਼ਰ ਦੇ ਪਿੱਛੇ ਚੱਲਣ ਵਾਲੀ ਸੀ। ਜ਼ਰੂਰ ਹੀ ਪਰਮੇਸ਼ਰ ਨੂੰ ਉਹਨੇ ਆਪਣੇ ਜੀਵਨ ਦੇ ਦੁਆਰਾ ਉਹਨਾਂ ਨੂੰ ਦਿਖਾਇਆ ਹੋਵੇਗਾ। ਅਸੀਂ ਦੇਖਦੇ ਹਾਂ ਕਿ ਰੂਥ ਦਾ ਇੱਥੇ ਸਮਰਪਣ ਬਹੁਤ ਵੱਡਾ ਹੈ। ਉਹਨਾਂ ਲੋਕਾਂ ਵਿੱਚ ਆਉਣਾ ਚਾਹੁੰਦੀ ਆ ਜਿਨ੍ਹਾਂ ਦੇ ਬਾਰੇ ਉਹ ਜਾਣਦੀ ਵੀ ਨਹੀਂ। ਸੰਸਾਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੜਕੀਆਂ ਜਿਹੜੀਆਂ ਉਹ ਸ਼ਾਦੀ ਤੋਂ ਬਾਅਦ ਤੁਰੰਤ ਅੱਡ ਹੋਣ ਦਾ ਫੈਸਲਾ ਕਰਦੀਆਂ ਏ। ਉਹ ਇਸ ਵਚਨ ਦਾ ਸਹਾਰਾ ਲੈਂਦੀਆਂ ਕਿ ਵਚਨ ਦੇ ਵਿੱਚ ਲਿਖਿਆ, ਮਰਦ ਆਪਣੇ ਮਾਪੇ ਛੱਡ ਕੇ ਆਪਣੀ ਤੀਵੀਂ ਨਾਲ ਮਿਲਿਆ ਰਹੇਗਾ। ਮੈਂ ਅੱਡ ਹੋਣ ਦੇ ਖਿਲਾਫ ਨਹੀਂ ਆ, ਲੇਕਿਨ ਅਸੀਂ ਮਾਂ-ਬਾਪ ਨੂੰ ਕਦੇ ਵੰਡ ਨਹੀਂ ਸਕਦੇ। ਕਿੰਨੀਆਂ ਭੈਣਾਂ ਇਹੋ ਜਿਹੀਆਂ ਪਰਿਵਾਰ ਦੇ ਵਿੱਚ ਰਹਿਣਾ ਪਸੰਦ ਨਹੀਂ ਕਰਦੀਆਂ। ਸਾਡੀਆਂ ਜ਼ਿੰਮੇਵਾਰੀਆਂ ਖਤਮ ਨਹੀਂ ਹੁੰਦੀਆਂ, ਬਲਕਿ ਸਾਡਾ ਮਾਂ-ਬਾਪ ਜੋ ਬਜ਼ੁਰਗ ਹੋ ਚੁੱਕਾ ਏ, ਉਹਨਾਂ ਦੀਆਂ ਜ਼ਰੂਰਤਾਂ ਜਿਹੜੀਆਂ ਬਜ਼ੁਰਗੀ ਦੇ ਵਿੱਚ ਬਹੁਤ ਘੱਟ ਹੋ ਜਾਂਦੀਆਂ, ਉਹਨਾਂ ਨੂੰ ਪੂਰਿਆਂ ਕਰਨਾ ਸਾਡੀ ਜ਼ਿੰਮੇਵਾਰੀ ਆ, ਉਹਨਾਂ ਦੀ ਦੇਖਭਾਲ ਕਰਨੀ ਸਾਡੀ ਜ਼ਿੰਮੇਵਾਰੀ ਆ, ਕਿਉਂਕਿ ਪਰਮੇਸ਼ਰ ਦਾ ਵਚਨ ਵੀ ਸਾਨੂੰ ਦੱਸਦਾ ਕਿ ਅਸੀਂ ਮਾਂ-ਬਾਪ ਦੀ ਕੀ ਕਰਨੀ ਆ, ਆਗਿਆਕਾਰੀ ਕਰਨੀ ਆ। ਸੋ ਇੱਥੇ ਅਸੀਂ ਰੂਥ ਦੇ ਸਮਰਪਣ ਨੂੰ ਦੇਖਦੇ ਹਾਂ। ਸੋ ਨਾਉਮੀ ਤੇ ਮੁਆਬਣ ਰੂਥ ਜਿਹੜੀ ਆ ਬੈਤਲਹਮ ਨੂੰ ਵਾਪਸ ਆ ਗਈਆਂ। ਵਚਨ 'ਚ ਲਿਖਿਆ, ਪੂਰੇ ਸ਼ਹਿਰ ਦੇ ਵਿੱਚ ਰੌਲਾ ਪੈ ਗਿਆ ਕਿ ਦੇਖੋ ਨਾਉਮੀ ਆਈ ਹੈ, ਨਾਉਮੀ ਆਈ ਹੈ। ਕੋਈ ਆਮ ਵਿਅਕਤੀ ਇੱਧਰ ਉੱਧਰ ਜਾਵੇ ਤੇ ਕੁਝ ਪਤਾ ਨਹੀਂ ਲੱਗਦਾ, ਲੇਕਿਨ ਨਾਉਮੀ ਜ਼ਰੂਰ ਹੀ ਮੰਨੀ ਪਰਮੰਨੀ ਇਸਤਰੀ ਹੋਏਗੀ ਜਿਸ ਦੇ ਆਉਣ ਦੇ ਨਾਲ ਪੂਰੇ ਸ਼ਹਿਰ 'ਚ ਰੌਲਾ ਪੈ ਗਿਆ ਹੈ ਕਿ ਨਾਉਮੀ ਆਈ ਹੈ। ਨਾਉਮੀ ਨੇ ਆਖਿਆ ਕਿ ਮੈਨੂੰ ਨਾਉਮੀ ਨਾ ਆਖੋ, ਮੈਨੂੰ ਮਾਰਾ ਆਖੋ, ਕਿਉਂ ਜੋ ਸਰਵਸ਼ਕਤੀਮਾਨ ਨੇ ਮੇਰੇ ਨਾਲ ਡਾਢੀ ਕੁੜੱਤਣ ਦਾ ਕੰਮ ਕੀਤਾ ਹੈ। ਨਾਉਮੀ ਦਾ ਅਰਥ ਹੈ ਖੁਸ਼ੀ ਔਰ ਮਾਰਾ ਦਾ ਅਰਥ ਹੈ ਕੜਵਾਪਨ। ਨਾਉਮੀ ਆਪਣੇ ਮੂੰਹੋਂ ਕਬੂਲ ਕਰਦੀ ਹੈ ਕਿ ਜੋ ਵੀ ਉਹਦੀ ਜ਼ਿੰਦਗੀ ਦੇ ਵਿੱਚ ਵਾਪਰਿਆ ਹੈ ਉਹ ਪਰਮੇਸ਼ਵਰ ਦੀ ਵੱਲੋਂ ਹੈ। ਉਹ ਕਹਿੰਦੀ ਹੈ, ਮੈਂ ਭਰੀ ਪੱਲੀ ਗਈ ਸੀ, ਲੇਕਿਨ ਯਹੋਵਾ ਮੈਨੂੰ ਸੱਖਣੀ ਮੋੜ ਲਿਆਇਆ ਹੈ।
ਅਸੀਂ ਨਾਉਮੀ ਦੇ ਦੁੱਖ ਨੂੰ ਸਮਝ ਸਕਦੇ ਹਾਂ। ਅਸੀਂ ਦੇਖਦੇ ਹਾਂ, ਭਾਵੇਂ ਨਾਉਮੀ ਪਰਮੇਸ਼ਰ ਦੇ ਨਾਲ ਵਫਾਦਾਰੀ ਨਾਲ ਚੱਲਣ ਵਾਲੀ ਔਰਤ ਸੀ, ਫਿਰ ਵੀ ਉਸਨੇ ਬਹੁਤ ਸਾਰੇ ਮੁਸ਼ਕਿਲ ਸਮਿਆਂ ਦਾ ਸਾਹਮਣਾ ਕੀਤਾ, ਅਕਾਲ ਦੇ ਪ੍ਰਭਾਵਾਂ ਨੂੰ ਝੱਲਿਆ, ਜਿਉਂਦੇ ਰਹਿਣ ਲਈ ਉਹਨਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣਾ ਪਿਆ। ਇੰਨਾ ਹੀ ਨਹੀਂ, ਉਸਨੇ ਆਪਣੇ ਪਤੀ ਨੂੰ ਗਵਾ ਲਿਆ ਔਰ ਦੋਵੇਂ ਪੁੱਤਰ ਵੀ ਉਸਦੇ ਜਿਹੜੇ ਆ ਉਹ ਮਰ ਗਏ। ਸ਼ਾਇਦ ਉਹ ਅਕਾਲ ਦੇ ਵਿੱਚ ਇੰਨਾ ਨਾ ਗਵਾਉਂਦੀ ਜਿੰਨਾ ਉਹ ਮੋਆਬ ਦੇਸ਼ ਵਿੱਚ ਜਾ ਕੇ ਗਵਾ ਬੈਠੀ। ਸਾਨੂੰ ਇੰਜ ਲੱਗਦਾ ਜਿਵੇਂ ਪਰਮੇਸ਼ਰ ਨੇ ਨਾਉਮੀ ਨੂੰ ਛੱਡ ਦਿੱਤਾ ਹੋਵੇ, ਪਰ ਪਰਮੇਸ਼ਰ ਨੇ ਉਸ ਦੇ ਜੀਵਨ ਵਿੱਚ ਕੰਮ ਕਰਨਾ ਕਦੇ ਬੰਦ ਨਹੀਂ ਕੀਤਾ। ਪਰਮੇਸ਼ਰ ਨੇ ਦੂਸਰਿਆਂ ਨੂੰ ਉਸ ਦੀ ਜ਼ਿੰਦਗੀ ਦੇ ਵਿੱਚ ਭੇਜਿਆ ਤਾਂ ਜੋ ਉਸ ਦੀ ਮਦਦ ਹੋ ਸਕੇ। ਸੋ ਸਾਡੇ ਲਈ ਵੀ ਇੱਥੇ ਸਿੱਖਣ ਦੇ ਲਈ ਆ, ਬੇਸ਼ੱਕ ਅਸੀਂ ਪਰਮੇਸ਼ਰ ਦੇ ਨਾਲ ਵਫਾਦਾਰੀ ਨਾਲ ਚੱਲਦੇ ਹੋਵਾਂਗੇ, ਸਾਡੀ ਜ਼ਿੰਦਗੀ ਦੇ ਵਿੱਚ ਵੀ ਪਰੇਸ਼ਾਨੀਆਂ, ਮੁਸ਼ਕਿਲਾਂ ਆ ਸਕਦੀਆਂ ਹੈ, ਲੇਕਿਨ ਪਰਮੇਸ਼ਵਰ ਕਦੇ ਵੀ ਸਾਡੀ ਜ਼ਿੰਦਗੀ ਵਿੱਚ ਕੰਮ ਕਰਨਾ ਬੰਦ ਨਹੀਂ ਕਰਦਾ। ਨਾਉਮੀ ਦਾ ਸਭ ਕੁਝ ਖੋ ਗਿਆ ਔਰ ਉਹ ਵਾਪਸ ਆਪਣੇ ਪਰਮੇਸ਼ਵਰ ਦੇ ਵੱਲ ਵਾਪਸ ਮੁੜ ਆਈ। ਕਿੰਨੀ ਵਾਰ ਅਸੀਂ ਵੀ ਸਰੀਰਕ ਭੋਜਨ ਦੇ ਲਈ ਆਪਣੀਆਂ ਆਤਮਿਕ ਆਸ਼ੀਸ਼ਾਂ ਨੂੰ ਖੋ ਬੈਠਦੇ ਹਾਂ। ਅਸੀਂ ਉਸ ਜਗ੍ਹਾ ਨੂੰ ਛੱਡ ਦਿੰਦੇ ਹਾਂ ਜਿੱਥੇ ਸਾਨੂੰ ਆਤਮਿਕ ਆਸ਼ੀਸ਼ ਮਿਲਦੀ ਆ ਔਰ ਸਰੀਰਕ ਭੋਜਨ ਦੇ ਪਿੱਛੇ ਭੱਜਦੇ ਹਾਂ। ਬੈਤਲਹਮ ਭੋਜਨ ਦਾ ਘਰ ਸੀ, ਜਿਸ ਨੂੰ ਛੱਡ ਕੇ ਉਹ ਮੋਆਬ ਦੇਸ਼ ਚਲੇ ਗਏ ਔਰ ਅੱਜ ਜਦ ਉਹ ਵਾਪਸ ਮੁੜੀ ਆ ਤਾਂ ਮੁਆਬਣ ਰੂਥ ਤੋਂ ਬਿਨਾਂ ਉਸ ਦੇ ਨਾਲ ਕੁਝ ਵੀ ਨਹੀਂ ਆ। ਆਈਏ ਅਸੀਂ ਆਪਣੇ ਜੀਵਨ ਦੇ ਬਾਰੇ ਸੋਚੀਏ। ਅੱਜ ਅਸੀਂ ਇਹਨਾਂ ਵਚਨਾਂ ਦੇ ਵਿੱਚੋਂ ਬਹੁਤ ਕੁਝ ਸਿੱਖਿਆ ਹੈ ਕਿ ਅਗਰ ਅਸੀਂ ਪਰਮੇਸ਼ਰ ਤੋਂ ਪਿੱਛੇ ਹਟ ਚੁੱਕੇ ਹਾਂ ਤਾਂ ਅੱਜ ਸਾਡੇ ਕੋਲ ਸਮਾਂ ਹੈ, ਅਸੀਂ ਉਸ ਪਰਮੇਸ਼ਰ ਦੇ ਪਿੱਛੇ, ਉਸ ਪਰਮੇਸ਼ਰ ਦੇ ਕੋਲ ਵਾਪਸ ਆ ਸਕਦੇ ਹਾਂ। ਪਰਮੇਸ਼ਰ ਸਾਨੂੰ ਸਭਨਾਂ ਨੂੰ ਇਹਨਾਂ ਵਚਨਾਂ ਦੇ ਦੁਆਰਾ ਆਸ਼ੀਸ਼ ਦੇ। ਆਈਏ ਪ੍ਰਾਰਥਨਾ ਕਰਾਂਗੇ। ਸਵਰਗੀ ਪਿਤਾ, ਪ੍ਰਾਰਥਨਾ ਕਰਦੇ ਅੱਜ ਦੇ ਵਚਨਾਂ ਦੇ ਲਈ ਪ੍ਰਭੂ, ਜੋ ਸਾਨੂੰ ਸਿੱਖਣ ਦਾ ਤੁਸੀਂ ਮੌਕਾ ਦਿੱਤਾ ਪ੍ਰਭੂ ਜੀ, ਇਹਨਾਂ ਨੂੰ ਸਿੱਖ ਕੇ ਅਸੀਂ ਆਪਣੇ ਜੀਵਨ ਦੇ ਵਿੱਚ ਇਹਨਾਂ ਤੇ ਮਨਨ ਕਰ ਸਕੀਏ ਪ੍ਰਭੂ। ਬਾਕੀ ਦੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਦਿੰਨੇ, ਪ੍ਰਾਰਥਨਾ ਯਿਸੂ ਮਸੀਹ ਦੇ ਨਾਂ 'ਚ ਮੰਗਦੇ ਹਾਂ, ਆਮੀਨ।